ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਪੰਜਾਬ ਸਰਕਾਰ ਵੱਲੋਂ 2 ਦਿਨ ਦਾ ਜਿਹੜਾ ਸੈਸ਼ਨ ਆ ਉਹ ਸੱਦਿਆ ਗਿਆ, ਸਪੈਸ਼ਲ ਸੈਸ਼ਨ ਜਿਹੜਾ ਸੱਦਿਆ ਗਿਆ, ਤਾਂ ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ 10 ਤੇ 11 ਜੁਲਾਈ ਨੂੰ ਜਿਹੜਾ ਹੈ 2 ਦਿਨ ਦਾ ਸੈਸ਼ਨ ਹੋਵੇਗਾ, ਤਾਂ ਉਹਦੇ ਵਿੱਚ ਅਹਿਮ ਜਿਹੜੇ ਮੁੱਦੇ ਨੇ ਉਹ ਵਿਚਾਰੇ ਜਾਣਗੇ, ਤਾਂ ਜਿਸ ਤੋਂ ਬਾਅਦ ਉਹ ਮਤੇ ਜਿਹੜੇ ਨੇ ਉਹ ਪਾਸ ਹੋਣਗੇ। ਤੇ 10 ਤੇ 11 ਜੁਲਾਈ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਦੀ ਜਿਹੜੀ ਹੈ ਖਾਸ ਤੌਰ ਤੇ ਮੀਟਿੰਗ ਹੋਣੀ ਹੈ, ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ ਉੱਥੇ ਪਹੁੰਚਣਗੇ, ਤਾਂ ਉਸ ਤੋਂ ਬਾਅਦ ਕੀ ਵਿਚਾਰਿਆ ਜਾਵੇਗਾ? ਤਾਂ ਖਾਸ ਤੌਰ ਤੇ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਲਗਾਤਾਰ ਸਭ ਤੋਂ ਵੱਧ ਹਰ ਇੱਕ ਧਰਮ ਜਿਹੜੀਆਂ ਬੇਅਦਬੀਆਂ ਨੇ ਉਹ ਲਗਾਤਾਰ ਹੋ ਰਹੀਆਂ ਨੇ, ਪਰ ਦੋਸ਼ੀ ਜਿਹੜੇ ਨੇ ਆਖਰਕਾਰ ਇਹ ਕਹਿ ਕੇ ਛੱਡ ਦਿੱਤਾ ਜਾਂਦਾ ਕਿ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਨੇ, ਜਾਂ ਫਿਰ ਇਹਨਾਂ ਦੀ ਦਵਾਈ ਚੱਲ ਰਹੀ ਹੈ, ਜਾਂ ਫਿਰ ਇਹਨਾਂ ਦੇ ਪਰਿਵਾਰ ਦੇ ਨਾਲ ਕੋਈ ਇਹਨਾਂ ਦਾ ਕੋਈ ਸਬੰਧ ਨਹੀਂ ਹੈ। ਤਾਂ ਆਖਰਕਾਰ ਚੈਨ ਜਿਹੜੀ ਹੈ ਕਿੱਥੇ ਜੁੜੀ ਹੁੰਦੀ ਹੈ ਜਦੋਂ ਕੋਈ ਅਜਿਹਾ ਕੰਮ ਕਰਦਾ ਹੈ, ਕਿਸੇ ਵੀ ਧਰਮ ਦੀ ਜਿਹੜੀ ਹੈ ਗ੍ਰੰਥ ਦੀ ਬੇਅਦਬੀ ਹੋਵੇ? ਕਿਉਂਕਿ ਪੰਜਾਬ ਦੇ ਵਿੱਚ ਮੈਂ ਇਸ ਕਰਕੇ ਖਾਸ ਤੌਰ ਤੇ ਗੱਲ ਕਰ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਘਟਨਾਵਾਂ ਨੇ ਇਹ ਵਾਪਰਦੀਆਂ ਨੇ। ਕਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਕਿੱਥੇ ਗੁਰੂ ਸਾਹਿਬ ਦੇ ਅੰਗ ਫਾੜ ਦਿੱਤੇ ਜਾਂਦੇ ਨੇ, ਕਿੱਥੇ ਅਜਿਹੀਆਂ ਧਾਰਮਿਕ ਸਥਾਨਾਂ ਤੇ ਜਿਹੜੀ ਬੇਅਦਬੀ ਹੁੰਦੀ ਹੈ ਜੋ ਕਿ ਦੋਸ਼ੀ ਜਿਹੜੇ ਨੇ ਉਹ ਇਸ ਕਦਰ ਜਿਹੜਾ ਬੇਅਦਬੀ ਕਰਕੇ ਨਿਕਲ ਜਾਂਦੇ ਨੇ, ਪਰ ਸਜ਼ਾਵਾਂ ਜਿਹੜੀਆਂ ਨੇ ਉਹਨੂੰ ਇੱਦਾਂ ਦੀਆਂ ਜਿਹੜੀਆਂ ਨੇ ਕਾਨੂੰਨ ਦੇ ਮੁਤਾਬਿਕ ਸਖਤ ਤੋਂ ਸਖਤ ਜਿਹੜੀਆਂ ਉਹ ਨਹੀਂ ਮਿਲਦੀਆਂ। ਪਰ ਹੁਣ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਏ ਤਾਂ ਪੰਜਾਬ ਸਰਕਾਰ ਵੱਲੋਂ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵੱਡਾ ਜਿਹੜਾ ਦਾਅਵਾ ਤੇ ਨਾਲ ਹੀ ਬਿਆਨ ਵੀ ਜਿਹੜਾ ਜਾਰੀ ਕੀਤਾ ਹੈ, ਤੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਪੰਜਾਬ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਸਖਤ ਜਿਹੜਾ ਕਾਨੂੰਨ ਆ ਉਹ ਬਣਾਇਆ ਜਾਵੇਗਾ। ਜੇਕਰ ਕੋਈ ਅਜਿਹੀ ਹਰਕਤ ਕਰਦਾ ਹੈ ਜਾਂ ਕਿ ਕਿਸੇ ਵੀ ਧਰਮ ਦੇ ਗ੍ਰੰਥ ਦੀ ਬੇਅਦਬੀ ਕਰਦਾ ਤਾਂ ਉਸ ਨੂੰ ਸਖਤ ਜਿਹੜਾ ਕਾਨੂੰਨ ਦੇ ਮੁਤਾਬਕ ਜਿਹੜੀ ਸਜ਼ਾ ਉਹ ਦਿੱਤੀ ਜਾਵੇਗੀ। 10 ਤੇ 11 ਤਰੀਕ ਨੂੰ ਜਿਹੜਾ ਸੈਸ਼ਨ ਛੱਡਿਆ ਇੱਥੋਂ ਪੈਚ 10 ਤੇ 11 ਤਰੀਕ ਨੂੰ ਜਿਹੜਾ ਸਪੈਸ਼ਲ ਤੌਰ ਤੇ ਸੈਸ਼ਨ ਜਿਹੜਾ ਸੱਦਿਆ ਗਿਆ, ਤਾਂ ਇਹਦੇ ਵਿੱਚ ਇਹੀ ਵਿਚਾਰ ਹੋਵੇਗਾ ਕਿ ਜਿਹੜਾ ਉਹ ਸਖਤ ਕਾਨੂੰਨ ਆ ਉਹ ਕਿਸ ਤਰ੍ਹਾਂ ਬਣਾਇਆ ਜਾਵੇ, ਉਸ ਤੇ ਕਿਵੇਂ ਜਿਹੜੀ ਹੈ ਵਿਚਾਰ ਕੀਤੀ ਜਾਵੇ, ਅਜਿਹੀ ਕਿਹੜੀ ਸਜ਼ਾ ਜਿਹੜੀ ਉਹ ਕਾਨੂੰਨ ਦੇ ਮੁਤਾਬਿਕ ਉਸ ਦੋਸ਼ੀ ਨੂੰ ਦਿੱਤੀ ਜਾਵੇ ਤਾਂ ਜੋ ਕਿ ਅੱਗੇ ਤੋਂ ਜਿਹੜੀ ਅਜਿਹੀ ਹਰਕਤ ਆ ਉਹ ਨਾ ਕਰ ਸਕੇ। ਸੋ ਬਿਲਕੁਲ ਪੰਜਾਬ ਸਰਕਾਰ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਇਸ ਮਾਮਲੇ ਨੂੰ ਲੈ ਕੇ ਸੁਦ੍ਰਿੜ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਲਗਾਤਾਰ ਇਹ ਗੱਲ ਕਹਿ ਰਹੀ ਹੈ ਕਿ ਹੁਣ ਸਖਤ ਕਾਨੂੰਨ ਦੇ ਜ਼ਰੀਏ ਜਿਹੜਾ ਉਹਨਾਂ ਦੋਸ਼ੀਆਂ ਨੂੰ ਜਿਹੜੀ ਹੈ ਸਜ਼ਾ ਉਹ ਜ਼ਰੂਰ ਮਿਲੇਗੀ।
10-11 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਇਸ ਮਾਮਲੇ ਨੂੰ ਲੈ ਕੇ ਸਪੈਸ਼ਲ ਜਿਹੜੀ ਆ ਉਹ ਮੀਟਿੰਗ ਕਰਨਗੇ। ਮੀਟਿੰਗ ਤੋਂ ਬਾਅਦ ਇਹ ਜਿਹੜਾ ਫੈਸਲਾ ਉਹ ਪ੍ਰਵਾਨ ਹੋਵੇਗਾ। ਜੇਕਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕੁਝ ਦਿਨਾਂ ਤੋਂ ਜਿਹੜੇ ਨੇ ਲੰਬੇ ਸਮੇਂ ਤੋਂ ਭਾਈ ਗੁਰਜੀਤ ਸਿੰਘ ਖਾਲਸਾ, ਜੋ ਕਿ ਸਮਾਣਾ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ, ਤਾਂ ਉਹ ਮੰਗ ਕਰ ਰਹੇ ਨੇ ਕਿ ਕੋਈ ਅਜਿਹਾ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਕਿ ਜਿਹੜੀਆਂ ਲਗਾਤਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਜਾਂ ਫਿਰ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਹੈ, ਤਾਂ ਉਸ ਦੇ ਉੱਪਰ ਜਿਹੜਾ ਕਾਨੂੰਨ ਆ ਉਹ ਸਖਤ ਤਰੀਕੇ ਨਾਲ ਬਣਾਇਆ ਜਾਵੇ। ਤਾਂ ਉਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਸਭ ਧਰਮਾਂ ਦੀ ਜਿਹੜੀ ਹੈ ਆਗੂ ਸਾਹਿਬਾਨਾਂ ਦੀ ਮੀਟਿੰਗ ਬੁਲਾਈ। ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤਾ ਗਿਆ। ਵਿਚਾਰ ਚਰਚਾ ਕਰਨ ਤੋਂ ਬਾਅਦ ਉਹਨਾਂ ਨੇ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਸਾਰੇ ਸੰਸਥਾਵਾਂ ਦੇ ਆਗੂਆਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਖਤ ਕਾਨੂੰਨ ਆ ਉਹ ਜ਼ਰੂਰ ਬਣ ਸਕੇਗਾ। ਤਾਂ ਆਪਾਂ ਸਿੱਧੇ ਤੌਰ ਤੇ ਕਹੀਏ ਕਿ 10 ਤੇ 11 ਤਰੀਕ ਨੂੰ ਜਿਹੜੀ ਹੈ ਇਸ ਕਾਨੂੰਨ ਨੂੰ ਜਿਹੜੀ ਪ੍ਰਵਾਨਗੀ ਆ ਉਹ ਮਿਲ ਸਕਦੀ ਹੈ। ਕਿੱਦਾਂ ਦਾ ਕਾਨੂੰਨ ਹੋਵੇਗਾ, ਕੀ ਸਜ਼ਾ ਹੋਵੇਗੀ, ਇਹ 10 ਤੇ 11 ਤਰੀਕ, ਯਾਨੀ ਕਿ 10 ਤੇ 11 ਜੁਲਾਈ ਨੂੰ ਜਿਹੜੀ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ ਉਹ ਸਪੈਸ਼ਲ ਸੱਦਿਆ ਗਿਆ, ਤਾਂ ਉਹਦੇ ਵਿੱਚ ਜਿਹੜੀ ਜਾਣਕਾਰੀ ਆ ਉਹ ਕਲੀਅਰ ਆ ਹੋ ਸਕੇਗੀ। ਸੋ ਹੁਣ ਇਸ ਮਾਮਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜੋ ਕੁਲਦੀਪ ਸਿੰਘ ਗੜਗੱਜ ਨੇ, ਤਾਂ ਉਹਨਾਂ ਨੂੰ ਜਿਹੜਾ ਮੀਡੀਆ ਨੇ ਸਵਾਲ ਕੀਤਾ, ਖਾਸ ਤੌਰ ਤੇ Chardikla Time TV ਨੇ ਸਵਾਲ ਕੀਤਾ ਕਿ ਪੰਜਾਬ ਸਰਕਾਰ ਜਿਹੜਾ ਕਾਨੂੰਨ ਲੈ ਕੇ ਆ ਰਹੀ ਹੈ ਉਹ ਸਖਤ ਕਾਨੂੰਨ ਹੋਵੇਗਾ, ਕਿ ਤੁਸੀਂ ਉਸ ਦੀ ਹਮਾਇਤ ਕਰਦੇ ਹੋ ਜਾਂ ਕਿੱਦਾਂ ਦਾ ਕਾਨੂੰਨ ਹੋਣਾ ਚਾਹੀਦਾ ਹੈ? ਕਿਉਂਕਿ ਇਹੀ ਕਹਿ ਕੇ ਪੱਲਾ ਝਾੜ ਦਿੱਤਾ ਜਾਂਦਾ ਹੈ ਕਿ ਜੇਕਰ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਾਂ ਕਿਸੇ ਹੋਰ ਧਰਮ ਦੀ ਬੇਅਦਬੀ ਕਰਦਾ ਤਾਂ ਉਸ ਦੇ ਉੱਪਰ ਜਿਹੜੀ ਸਖਤ ਕਾਰਵਾਈ ਹੈ ਉਹ ਨਹੀਂ ਹੁੰਦੀ। ਕੀ ਪੰਜਾਬ ਸਰਕਾਰ ਦੇ ਨਾਲ ਤੁਸੀਂ ਸਹਿਮਤ ਹੋ? ਕੀ ਕੁਝ ਕਿਹਾ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ, ਆਓ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਸਿੰਘ ਸਾਹਿਬ, ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਕਾਨੂੰਨ ਬਣਾਉਣ ਦੇ ਲਈ ਸਪੈਸ਼ਲ 2 ਦਿਨ ਦਾ ਜਿਹੜਾ ਸੈਸ਼ਨ ਆ ਉਹ ਸੱਦਿਆ ਗਿਆ। ਕੀ ਲੱਗਦਾ ਹੁਣ ਜਿਹੜਾ ਬੇਅਦਬੀਆਂ ਨੂੰ ਲੈ ਕੇ ਲੱਗਦਾ ਕੋਈ ਠੱਲ ਪਵੇਗੀ ਜੇ ਕਾਨੂੰਨ ਬਣਦਾ, ਕੋਈ ਇਦਾਂ ਦੀ ਹਰਕਤ ਨਹੀਂ ਕਰੇਗਾ?
ਬੇਅਦਬੀ ਦੇ ਖਿਲਾਫ ਜਿਹੜੇ ਦੇਖੋ ਜੀ, ਕਾਨੂੰਨ ਸਖਤ ਬਣਨਾ ਚਾਹੀਦਾ ਔਰ ਗੁਰੂ ਗ੍ਰੰਥ ਸਾਹਿਬ ਜਿੰਦਾ ਗੁਰੂ ਆ, ਅਸੀਂ ਜਾਗਤ ਜੋਤ ਗੁਰੂ ਕਹਿੰਦੇ ਆ। ਗੁਰੂ ਗ੍ਰੰਥ ਸਾਹਿਬ ਦੇ ਲਈ ਸਪੈਸ਼ਲ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਬਾਕੀ ਕਿਸੇ ਵੀ ਧਰਮ ਗ੍ਰੰਥ ਸਾਰੇ ਸਤਿਕਾਰਯੋਗ ਆ, ਅਦਬਯੋਗ ਆ, ਪਰ ਕਿਸੇ ਵੀ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਆ। ਗੁਰੂ ਦਾ ਦਰਜਾ ਗੁਰੂ ਗ੍ਰੰਥ ਸਾਹਿਬ ਨੂੰ ਆ। ਤੇ ਜੇ ਕਾਨੂੰਨ ਬਣਦਾ ਵਾ, ਸਖਤ ਕਾਨੂੰਨ ਬਣਦਾ ਵਾ, ਤੇ ਬਹੁਤ ਵਧੀਆ ਗੱਲ ਆ। ਮੈਂ ਉੱਥੇ ਜਿੱਥੇ ਗੁਰਜੀਤ ਸਿੰਘ ਬੈਠਾ ਹੋਇਆ ਟਾਵਰ ਤੇ, ਮੈਂ ਉੱਥੇ ਵੀ ਜਾ ਕੇ ਆਇਆ ਸੀ ਤੇ ਮੈਂ ਉਦੋਂ ਵੀ ਇਹ ਗੱਲ ਕਹੀ ਵੀ ਇਹ ਕਾਨੂੰਨ ਤੇ ਬਹੁਤ ਪਹਿਲਾਂ ਬਣ ਜਾਣਾ ਚਾਹੀਦਾ ਹੈ। ਤਾਂ ਇਹ ਸਿੱਖਾਂ ਦੀ ਮੰਗ ਵਾ, ਕਿਉਂਕਿ ਦੇਖੋ ਬੇਅਦਬੀਆਂ ਹੁੰਦੀਆਂ ਵਾ, ਉਹ ਬਾਅਦ ਚ ਕਹਿੰਦੇ ਆ ਜੀ ਬੰਦਾ ਮੰਦਬੁੱਧੀ ਆ, ਜਾਂ ਫਿਰ ਉਹ ਕਈ ਜਿਹੜੇ ਆ ਬੰਦੇ ਬਾਹਰ ਆ ਜਾਂਦੇ ਆ। ਤੇ ਜੇ ਪਤਾ ਹੋਵੇ ਵੀ ਸਜ਼ਾ ਬਹੁਤ ਸਖਤ ਮਿਲਣੀ ਆ, ਤਾਂ ਫਿਰ ਕੋਈ ਵੀ ਬੰਦਾ ਗੁਨਾਹ ਕਰਨ ਲੱਗਿਆ ਸੋਚੂਗਾ। ਬਾਕੀ ਇਹਦੇ ਲਈ ਪਹਿਰੇਦਾਰੀ, ਪੰਥਕ ਪਹਿਰੇਦਾਰੀ ਸਾਰਿਆਂ ਦਾ ਹੱਕ ਆ ਵੀ ਆਪਾਂ ਗੁਰਦੁਆਰਿਆਂ 'ਚ ਪਹਿਰੇਦਾਰੀ ਕਰਵਾਈਏ ਤਾਂ ਕਿ ਕੋਈ ਇਹੋ ਜਿਹੇ ਜਿਹੜੇ ਗਲਤ ਅਨਸਰ ਇਦਾਂ ਦੇ ਕੰਮ ਕਰ ਹੀ ਨਾ ਸਕਣ। ਕਾਨੂੰਨ ਬਣ ਜੇ ਤੇ ਬਹੁਤ ਵਧੀਆ ਗੱਲ, ਬਣਨਾ ਚਾਹੀਦਾ।
ਮਤਲਬ ਸਿੰਘ ਸਾਹਿਬ, ਸੋ ਬਿਲਕੁਲ ਕੁਲਦੀਪ ਸਿੰਘ ਗੜਗੱਜ ਨੇ ਜਿਹੜਾ ਸਿੱਧੇ ਤੌਰ ਤੇ ਜਦੋਂ Chardikla Time TV ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਵੀ ਚੰਗੀ ਗੱਲ ਹੈ ਕਿ ਜੇਕਰ ਪੰਜਾਬ ਸਰਕਾਰ ਕਾਨੂੰਨ ਲੈ ਕੇ ਆ ਰਹੀ ਹੈ ਤਾਂ ਉਹਨਾਂ ਦਾ ਜਿਹੜਾ ਉਹਨਾਂ ਨੇ ਸਿੱਧੇ ਨਹੀਂ ਅਸਿੱਧੇ ਤੌਰ ਤੇ ਸਵਾਗਤ ਵੀ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਕਾਨੂੰਨ ਦੇ ਜ਼ਰੀਏ ਉਹਨਾਂ ਨੇ ਕਿਹਾ ਕਿ ਹੁਣ ਇਹ ਵੀ ਗੁਰੂ ਘਰਾਂ ਨੂੰ ਖਾਸ ਤੌਰ ਤੇ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਉਹ ਪਹਿਰੇ ਦਿੱਤੇ ਜਾਣ, ਯਾਨੀ ਕਿ ਜਿੰਨੇ ਵੀ ਗੁਰੂ ਘਰ ਪਿੰਡਾਂ ਦੇ ਵਿੱਚ ਨੇ, ਸ਼ਹਿਰ ਦੇ ਵਿੱਚ ਨੇ, ਤਾਂ ਆਪ ਵੀ ਸੁਚੇਤ ਹੋ ਕੇ ਪਹਿਰਾ ਦੇਣ ਤਾਂ ਜੋ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਨਾ ਵਾਪਰ ਸਕਣ। ਤੇ ਦੂਜੇ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕੁਲਦੀਪ ਸਿੰਘ ਗੜਗੱਜ ਨੇ ਇਹ ਵੀ ਕਿਹਾ ਕਿ ਜੇਕਰ ਭਵਿੱਖ ਦੇ ਵਿੱਚ ਅਜਿਹਾ ਕਾਨੂੰਨ ਬਣਦਾ ਤਾਂ ਮੈਨੂੰ ਲੱਗਦਾ ਕਿ ਜਿਹੜਾ ਦੋਸ਼ੀ ਆ ਉਹ ਇਹ ਘਟਨਾਵਾਂ ਕਰਨ ਦੀ ਜਿਹੜੀ ਆ ਸੋਚ ਵੀ ਨਹੀਂ ਸਕਦਾ। ਸੋ ਬਿਲਕੁਲ ਦਰਸ਼ਕਾਂ ਨੇ ਉਹ ਸਾਰੀ ਗੱਲਬਾਤ ਆ ਉਹ ਸਾਰੀ ਸੁਣੀ ਹੈ, ਕਿਉਂਕਿ ਇਹ ਮੰਗ ਜਿਹੜੀ ਹੈ ਹਰ ਇੱਕ ਧਰਮ ਦੇ ਆਗੂ ਸਾਹਿਬਾਨ ਵੀ ਕਰ ਰਹੇ ਨੇ, ਹਰ ਇੱਕ ਧਰਮ ਦੇ ਜਿਹੜੇ ਲੋਕ ਵੀ ਕਰ ਰਹੇ ਨੇ ਕਿ ਵਾਕਈ ਕਾਨੂੰਨ ਜਿਹੜਾ ਬਣਨਾ ਚਾਹੀਦਾ। ਪਰ ਹੁਣ ਕਾਨੂੰਨ ਨੂੰ ਪ੍ਰਵਾਨਗੀ ਜਿਹੜੀ ਹੈ ਕਿ 10 11 ਜੁਲਾਈ ਨੂੰ ਮਿਲ ਸਕੇਗੀ, ਇਹ ਜਿਹੜਾ ਸਮਾਂ ਆਉਣ ਵਾਲਾ ਜਿਹੜਾ ਕਲੀਅਰ ਆ ਉਹ ਹੋ ਸਕੇਗਾ। ਜੇਕਰ ਗੱਲ ਕੀਤੀ ਜਾਵੇ ਤਾਂ ਬਾਬਾ ਬਲਬੀਰ ਸਿੰਘ 96 ਕਰੋੜੀ ਮੁਖੀ ਬੁੱਢਾ ਦਲ ਨੇ, ਜਿਨ੍ਹਾਂ ਨੇ ਇਸ ਕਾਨੂੰਨ ਨੂੰ ਲੈ ਕੇ ਜਿਹੜੀ ਹੈ ਖਾਸ ਤੌਰ ਤੇ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੂੰ ਵੀ ਇਹ ਸਵਾਲ ਕੀਤਾ ਗਿਆ ਕਿ ਪੰਜਾਬ ਸਰਕਾਰ ਜਿਹੜਾ ਇੱਦਾਂ ਦਾ ਕਾਨੂੰਨ ਜਿਹੜਾ ਬਣਾਉਣ ਜਾ ਰਹੀ ਹੈ ਕਿ ਜੇਕਰ ਕੋਈ ਅਜਿਹੀਆਂ ਘਟਨਾਵਾਂ ਕਰਦਾ ਜਾਂ ਕਿਸੇ ਵੀ ਧਰਮ ਦੀ ਬੇਅਦਬੀ ਕਰਦਾ ਤਾਂ ਉਸ ਨੂੰ ਸਖਤ ਜਿਹੜੀ ਹੈ ਸਜ਼ਾ ਮਿਲ ਸਕੇ। ਕਾਨੂੰਨ ਨੂੰ ਪ੍ਰਵਾਨਗੀ ਜਿਹੜੀ ਹੈ ਸਰਕਾਰ ਦੇਵੇਗੀ, ਕਿਉਂਕਿ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ ਉਹ ਸੱਦਿਆ ਗਿਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਸਿੰਘ ਸਾਹਿਬ ਜਿਹੜੇ ਕਿ ਜਥੇਦਾਰ ਨੇ ਬਾਬਾ ਬਲਬੀਰ ਸਿੰਘ 96 ਕਰੋੜੀ, ਤਾਂ ਉਹਨਾਂ ਨੇ ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
ਅਕਾਲ ਤਖਤ ਸਾਹਿਬ ਵਿਖੇ ਜਿਹੜੀ ਇਕੱਤਰਤਾ ਕੀਤੀ ਗਈ ਹੈ ਉਹਦੇ ਵਿੱਚ ਸ਼ਾਮਲ ਹੋ ਕੇ ਤੁਹਾਨੂੰ ਸੱਦਾ ਦਿੱਤਾ ਗਿਆ। ਇਕੱਤਰਤਾ ਦੇ ਵਿੱਚ ਕਹਿੰਦੇ ਆਪਣੇ ਵਿਚਾਰ ਦੱਸੋ, ਜਿਹੜੇ ਬੇਅਦਬੀਆਂ ਹੋ ਰਹੀਆਂ ਨੇ, ਸਰਕਾਰ ਕਾਨੂੰਨ ਬਣਾਉਣ ਜਾ ਰਹੀ ਹੈ, ਕਹਿੰਦਾ 2 ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ, ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਕਿ ਤੁਹਾਨੂੰ ਲੱਗਦਾ ਵੀ ਉਹ ਸੈਸ਼ਨ ਦੇ ਦੌਰਾਨ ਕੋਈ ਚੰਗਾ ਕਾਨੂੰਨ ਬਣੂਗਾ ਜਿਹੜਾ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਨੇ ਉਹ ਨਹੀਂ ਹੋਣਗੀਆਂ, ਜੇਕਰ ਕੋਈ ਕਰਦਾ ਤਾਂ ਸਖਤ ਜਿਹੜੀ ਸਜ਼ਾ ਮਿਲੇਗੀ ਉਹਨੂੰ?
ਰਾਏ ਗਏ ਗੁਰਦੁਆਰਿਆਂ ਦੇ ਗੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੇ ਕੇਸਾਂ ਸਵਾਸਾਂ ਸੰਗ ਨਿਭਾਏ, ਜਿਨ੍ਹਾਂ ਨੇ ਕਮਾਏ ਦਾ ਪਿਆਰ ਧਰ ਕੇ ਖਾਲਸਾ ਜੀ ਪੜੋ ਜੀ।
ਇਹ ਵੀ ਜਿਹੜੇ ਗੰਦੇ ਲੋਕ ਨੇ ਉਹਨਾਂ ਨੇ ਆਪਣਾ ਕੰਮ ਕਰਨਾ, ਪਰ ਜਿਹੜਾ ਇਹਦੇ ਨਾਲ ਚੰਗਾ ਜਿਹੜਾ ਇਹ ਕਾਨੂੰਨ ਸਖਤ ਕਾਨੂੰਨ ਬਣਾਉਣਾ ਚਾਹੀਦਾ, ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਕਿਸੇ ਵੀ ਧਰਮ ਦਾ ਕੋਈ ਗ੍ਰੰਥ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਤੇ ਉਹ ਜਿਹੜੀ ਹੈ ਬਹੁਤ ਹੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਕਰਕੇ ਪੜੋ ਜੀ।
ਤੇ ਨਾਲ ਹੀ ਜੇ ਚੰਗਾ ਕੰਮ ਕਰ ਰਹੇ ਨੇ ਤੇ ਉਹਨੂੰ ਚੰਗਾ ਵੀ ਕਹਿ ਸਕਦੇ ਆਪਾਂ।
ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਜੇ ਕਾਨੂੰਨ ਲਿਆ ਰਹੀ ਹੈ, ਦੇਰ ਆਏ ਦਰੁਸਤ ਆਏ, ਇਹਨਾਂ ਨੂੰ ਜਲਦੀ ਇਹ ਕੰਮ ਕਰਨਾ ਚਾਹੀਦਾ।
ਸਰਬੱਤ ਖਾਲਸਾ ਜੀ ਕੋ
ਬਹੁਤ ਠੱਲ ਵੀ ਪੈ ਜਾਂਦੀ ਹੈ ਇਹਦੇ ਨਾਲ।
ਲਾਸਟ ਸਵਾਲ ਆ, ਤੁਸੀਂ ਸਟੇਜ ਦੇ ਉੱਪਰ ਗੱਲ ਕੀਤੀ ਹੈ ਨਿਹੰਗ ਸਿੰਘਾਂ ਨੂੰ ਲੈ ਕੇ, ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਦੇਖਿਆ ਅਕਸਰ ਜਿਹੜਾ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਦੇਖਣ ਦੇ ਲਾਇਕ ਨਹੀਂ ਹੁੰਦੀਆਂ, ਅਸਲ ਪਰਖ ਜਿਹੜੀਆਂ ਨਿਹੰਗ ਸਿੰਘਾਂ ਦੀ ਨਹੀਂ ਹੁੰਦੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਤ ਆਵੈ ਜਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ।
ਸਾਡੀਆਂ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਹੈ ਜਾਂ ਤਰਨੇ ਦਲ ਨੇ, ਇਹਨਾਂ ਦੇ ਸਾਡੇ ਪੁਰਾਤਨ ਨੇ, ਬੁੱਢਾ ਦਲ ਦੇ ਅੰਡਰ ਸਾਰੇ ਆਪਣੇ ਚੱਲਦੇ ਨੇ।
ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਏ।
ਪਰ ਮੈਂ ਬੇਨਤੀ ਕਰਦਾ, ਤੁਸੀਂ ਮੀਡੀਆ ਵਾਲੇ ਜਾਂ ਜਿਹੜੇ ਅੱਜ ਕੱਲ੍ਹ ਨੈੱਟ ਦੇ ਸ਼ੌਕੀਨ ਨੇ, ਇਹਨਾਂ ਨੂੰ ਜਿਹੜੀ ਪੜਚੋਲ ਕਰਨੀ ਚਾਹੀਦੀ ਹੈ, ਉਹਦੀ ਬੈਕਗਰਾਉਂਡ ਕੀ ਹੈ, ਉਹਨੇ ਕਦੋਂ ਚੋਲਾ ਪਾਇਆ, ਕਿਹਦੇ ਨਾਲ ਉਹ ਸੰਬੰਧ ਰੱਖਦਾ।
ਦੇਵ ਦੇਵ ਪਾਣੀ ਬਿਰਦ ਕੀ ਪੈਜ, ਪੰਥ ਕੇ ਕੇਸ ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ।
ਐਵੇਂ ਹੀ ਨਹੀਂ ਚੋਲਾ, ਆਪਾਂ ਨੂੰ ਕੀ ਪਤਾ, ਚੋਲਾ ਤੁਸੀਂ ਵੀ ਪਾ ਸਕਦੇ ਹੋ, ਦੇਖ ਕੇ ਹੀ ਉਹ ਗੱਲ ਕਰਨੀ ਚਾਹੀਦੀ ਹੈ। ਸਾਡੇ ਨਿਹੰਗ ਸਿੰਘ ਬਹੁਤ ਡਿਸਪਲਿਨ ਦੇ ਵਿੱਚ ਰਹਿੰਦੇ ਨੇ। ਗਊ ਗਰੀਬ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਇਹ ਖਾਲਸੇ ਪੰਥ ਦੀ ਸਾਜਨਾ ਕੀਤੀ। ਕਦੇ ਵੀ ਨਿਹੱਥੇ ਤੇ ਵਾਰ ਨਹੀਂ ਕਰਦੇ, ਕਦੇ ਕਿਸੇ ਨੂੰ ਲੁੱਟ ਖੋਹ ਨਹੀਂ ਕਰਦੇ, ਕਿਸੇ ਨੂੰ ਐਵੇਂ ਨਜਾਇਜ਼ ਨਹੀਂ ਆਪਣੇ ਸੋਧਦੇ। ਸੋ ਕਈ ਵਾਰੀ ਇਹੋ ਜਿਹਾ ਆਪਣੇ ਹੋ ਜਾਂਦਾ, ਪਰ ਆਪਣੇ ਗਲਤ ਹੈ ਜੋ ਵੀ ਹੋ ਰਿਹਾ, ਵਧੀਆ ਕਾਰਜ ਹੀ ਕਰਨੇ ਚਾਹੀਦੇ ਨੇ। ਸੋ ਮੈਂ ਬੇਨਤੀ ਕਰਦਾ ਆਪਾਂ ਸਾਰੇ ਇਕੱਤਰ ਹੋ ਕੇ ਇਕੱਤਰਤਾਈ ਦੇ ਨਾਲ ਹੀ ਸ਼ਤਾਬਦੀਆਂ ਮਨਾਈਏ। ਸਾਰੇ ਆਪਣਾ ਆਪਣਾ ਜਿਹੜਾ ਕਾਰਜ ਹੈ ਵਧੀਆ ਢੰਗ ਨਾਲ ਕਰਨ। ਜੇ ਸਰਕਾਰ ਹੈ ਉਹਦਾ ਜੋ ਫਰਜ਼ ਬਣਦਾ ਉਹ ਕਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਕਾਰਜ ਹੈ ਉਹਨੂੰ ਵੀ ਜਿਹੜਾ ਵਧੀਆ ਢੰਗ ਦੇ ਨਾਲ ਜਿਹੜਾ ਆਪਣਾ ਕੰਮ ਕਰਨਾ ਚਾਹੀਦਾ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਜਿਹੜਾ ਉਹ ਵੀ ਜੇ ਉਹ ਸ਼੍ਰੋਮਣੀ ਕਮੇਟੀ ਜਾਂ ਇਹ ਹੁਣ ਜਿਹੜਾ ਪ੍ਰਬੰਧ ਚਲਾ ਰਹੀ ਹੈ, ਉਹਨਾਂ ਨੂੰ ਵੀ ਜਿਹੜਾ ਬਹੁਤ ਹੀ ਸੂਝ-ਬੂਝ ਤੋਂ ਕੰਮ ਲੈਣਾ ਚਾਹੀਦਾ। ਤਖਤਾਂ ਦੇ ਵਿੱਚ ਇਹੋ ਜਿਹਾ ਆਪਸੀ ਟਕਰਾਅ ਜਿਹੜਾ ਉਹ ਨਹੀਂ ਹੋਣ ਦੇਣਾ।
ਤਾਂ ਬਿਲਕੁਲ ਜਿਹੜੇ ਬਾਬਾ ਬਲਬੀਰ ਸਿੰਘ 96 ਕਰੋੜੀ ਨੇ, ਮੁਖੀ ਬੁੱਢਾ ਦਲ ਨੇ, ਤਾਂ ਉਹਨਾਂ ਨੇ ਕਿਹਾ ਕਿ ਚੰਗੀ ਗੱਲ ਹੈ ਜੇਕਰ ਸਰਕਾਰ ਕਾਨੂੰਨ ਲੈ ਕੇ ਆ ਰਹੀ ਹੈ ਤਾਂ ਉਹਦਾ ਸਵਾਗਤ ਕਰਨਾ ਚਾਹੀਦਾ ਹੈ, ਪਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਉਹਨੂੰ ਜਿਹੜੀ ਹੈ ਮੌਤ ਦੀ ਸਜ਼ਾ ਵੀ ਹੋਣੀ ਚਾਹੀਦੀ ਹੈ, ਤਾਂ ਜੋ ਕਿ ਜੇ ਅਜਿਹਾ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਕਿਸੇ ਵੀ ਭਾਵਨਾਵਾਂ ਨੂੰ ਜਿਹੜਾ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਕਰਦਾ, ਤਾਂ ਉਸ ਨੂੰ ਮੌਤ ਦੀ ਅਜਿਹੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਜੋ ਕਿ ਅਗਲੀ ਵਾਰ ਤੋਂ ਕੋਈ ਅਜਿਹਾ ਸੋਚ ਨਾ ਸਕੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਕਾਨੂੰਨ ਸਖਤ ਹੋਵੇਗਾ, ਕਾਨੂੰਨ ਨੂੰ ਪ੍ਰਵਾਨਗੀ ਦਿੱਤੀ ਜਾਵੇਗੀ, ਉਸ ਤੋਂ ਬਾਅਦ ਅਜਿਹੀਆਂ ਘਟਨਾਵਾਂ ਨੂੰ ਜਿਹੜੀ ਆ ਉਹ ਠੱਲ ਪਵੇਗੀ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.